ਅਸੀਂ ਪੁਰਾਣੇ ਸਮੇਂ ਨੂੰ ਵਧੀਆ ਮੰਨਦੇ।
ਅੱਛਾ ਜੀ।
ਸਾਰੀ ਗਲੀ ਮਹੱਲੇ ਦਾ, ਪਿੰਡ ਦਾ ਮੋਹ ਪਿਆਰ ਹੁੰਦਾ।
ਅੱਛਾ ਜੀ।
ਕੁੜੀਆਂ ਇਕੱਠੀਆਂ ਹੱਸਦੀਆਂ ਖੇਡਦੀਆਂ, ਤੀਆਂ ਲਾਉਂਦੀਆਂ।
ਠੀਕ ਹੈ ਜੀ।
ਤੇ ਹੁਣ ਮਾਹੌਲ ਪੜ੍ਹ ਲਿਖ ਕੇ ਵੀ ਬਹੁਤ ਖਰਾਬ।
ਅੱਛਾ ਜੀ।
ਹੁਣ ਨਾ ਕੋਈ ਕਿਸੇ ਨੂੰ ਬੁਲਾਵੇ, ਨਾ ਹੱਸੇ ਨਾ ਖੇਡੇ, ਮੋਬਾਈਲਾਂ 'ਚ ਵੜੇ।
ਅੱਛਾ, ਸਹੀ ਗੱਲ ਹੈ ਜੀ।
ਮੋਬਾਈਲਾਂ ਨੇ ਬਹੁਤ ਖਰਾਬ ਕੰਮ ਕਰਤਾ ਕੁੜੀਆਂ ਨੂੰ।
ਹਾਂਜੀ।
ਕਿਸੇ ਨਾਲ ਗੱਲ ਨਹੀਂ ਕਰਦੇ, ਕਿਸੇ ਨਾਲ ਪਿਆਰ ਨਹੀਂ ਕਰਦੇ, ਰਲ ਕੇ ਬਹਿੰਦੇ।
ਹਾਂਜੀ।
ਬਸ ਉਹ ਪਾਸੇ ਕੋਨਿਆਂ ਤੇ ਲੈ ਕੇ ਉਂਗਲਾਂ ਮਾਰੀ ਜਾ।
ਨਾਲੇ ਕਹਿੰਦੇ ਮੋਬਾਈਲ ਨਾਲ ਤਾਂ ਬਦਲਾਅ ਬਹੁਤ ਆ ਗਿਆ ਜੀ, ਤਰੱਕੀ ਬਹੁਤ ਹੋ ਗਈ।
ਤਰੱਕੀ ਕਿਹੜੀ ਹੋ ਗਈ, ਮੋਬਾਈਲ ਨੇ ਤਾਂ ਦੁਨੀਆ ਗਾਲਤੀ।
ਹਾਂਜੀ।
ਕਿਸੇ ਦਾ ਮੋਹ ਪਿਆਰ ਹੀ ਨਹੀਂ ਛੱਡਿਆ ਪਰਿਵਾਰਾਂ ਦਾ।
ਹਾਂਜੀ।
ਉਦੋਂ ਬੜਾ ਚਾਅ ਹੁੰਦਾ, ਇਕੱਠੇ ਬਹਿੰਦੇ, ਕੁੜੀ ਆਉਂਦੀ ਚਾਅ ਚੜ੍ਹਦਾ।
ਹਾਂਜੀ।
ਤਾਇਆਂ ਚਾਚਿਆਂ ਤੋਂ ਕੁੜੀਆਂ ਬਹੁਤ ਡਰਦੀਆਂ।
ਹਾਂਜੀ।
ਤੇ ਹੁਣ ਤਾਂ ਨਿੱਕੀਆਂ ਨਿੱਕੀਆਂ ਮਾਂ ਪਿਓ ਤੋਂ ਨਹੀਂ ਡਰਦੀਆਂ। ਆਖ ਦਿੰਦੀਆਂ, ਤੂੰ ਕੌਣ ਆ ਮੈਨੂੰ ਰੋਕਣ ਵਾਲਾ?
ਹਾਂ। ਹੂੰ, ਸਹੀ ਗੱਲ ਹੈ ਜੀ।
ਉਦੋਂ ਬਹੁਤ ਮੋਹ ਪਿਆਰ ਸੀ।
ਹਾਂਜੀ।
ਤੇ ਬਈ ਹੁਣ ਤਾਂ ਕੋਈ ਪਿਆਰ ਨਹੀਂ ਕਿਸੇ ਦਾ, ਕੋਈ ਬੁਲਾਉਂਦਾ ਨਹੀਂ। ਆਹ ਮੋਬਾਈਲ 'ਚ ਉਂਗਲਾਂ ਹੀ।